ਇੰਡੀਆ ਦੀ ਆਜ਼ਾਦੀ ਵੀ ਉਦੋਂ ਲੇਬਰ ਪਾਰਟੀ ਦੀ ਸਰਕਾਰ ਬਣੀ ਸੀ, ਤਾਂ ਉਹਨਾਂ ਨੇ ਹੀ 1947 ਦੇ ਵਿੱਚ ਕਿਹਾ ਸੀਗਾ ਵੀ ਇੰਡੀਆ ਨੂੰ ਆਜ਼ਾਦ ਕੀਤਾ ਜਾਵੇ, ਕਿਉਂਕਿ ਜੋ ਮੌਕੇ ਦੇ ਜਿਹੜੇ ਪਹਿਲਾਂ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਪ੍ਰਧਾਨ ਮੰਤਰੀ ਸੀ, ਉਹ ਕਹਿੰਦੇ ਸੀ ਨਹੀਂ। ਉਦੋਂ ਬਹੁਤ ਵੱਡਾ ਇਹ ਮਸਲਾ ਵੀ ਖੜਾ ਹੋਇਆ ਸੀ। ਪਰ ਲੇਬਰ ਪਾਰਟੀ ਦੀ ਜਿਹੜੀ ਸੋਚ ਸੀ, ਇਹ ਮੈਨੂੰ ਬਹੁਤ ਆਕਰਸ਼ਿਤ ਕਰਦੀ ਸੀ। ਚਾਹੇ ਜਦੋਂ ਨੈਲਸਨ ਮੈਂਡੇਲਾ, ਉਦੋਂ ਬਹੁਤ ਉਹਨਾਂ ਨੂੰ ਸੰਘਰਸ਼ ਕਰਨਾ ਪਿਆ, 27 ਸਾਲ ਜੇਲ੍ਹ ਦੇ ਵਿੱਚ ਵੀ ਸੀ। ਉਦੋਂ ਲੇਬਰ ਪਾਰਟੀ ਇਹ ਸੀਗੀ ਵੀ ਇਹਨਾਂ ਨੂੰ ਬਕਾਇਦਾ ਉਹਨਾਂ ਨੂੰ ਛੁਡਵਾਇਆ ਜਾਵੇ, ਵੀ ਇਹ ਅਮਨ ਸ਼ਾਂਤੀ ਦਾ ਪ੍ਰਤੀਕ ਆ। ਉਦੋਂ ਕੰਜ਼ਰਵੇਟਿਵ ਪਾਰਟੀ ਦੇ ਵਿਅਕਤੀ ਕਹਿੰਦੇ ਸੀਗੇ ਵੀ ਇਹ ਅੱਤਵਾਦੀ ਆ ਬੰਦਾ ਜਿਹੜਾ ਨੈਲਸਨ ਮੰਡੇਲਾ। ਸੋ ਇਹ ਲੇਬਰ ਪਾਰਟੀ ਦੀ ਚਾਹੇ ਉਹ ਘੱਟ ਗਿਣਤੀਆਂ ਬਾਰੇ ਸੋਚ, ਚਾਹੇ ਸਾਡੇ ਪਿਤਾ ਜੀ ਵਰਗਿਆਂ ਲਈ ਸੋਚ, ਉਹ ਵੀ ਜੁੜੇ ਹੋਏ ਸੀਗੇ ਲੇਬਰ ਪਾਰਟੀ ਨਾਲ ਵੀ ਆਪਾਂ ਇਸ ਪਾਰਟੀ ਨੂੰ ਵੋਟ ਪਾਉਣੀ ਆ, ਤਾਂ ਇਹਦਾ ਜਿੰਨਾ ਕੁ ਵੀ ਆਪਾਂ ਸਾਥ। ਜਦੋਂ ਮੈਂਬਰ ਬਣਨ ਦਾ ਮਤਲਬ ਹੁੰਦਾ ਵੀ ਤੁਸੀਂ ਜਿਹੜਾ ਸਾਲ ਦੀ ਇੱਕ ਰਕਮ ਹੁੰਦੀ ਆ, ਉਹ ਜਿੱਦਾਂ ਤੁਸੀਂ ਹੁਣ 60 ਕੁ ਪਾਉਂਡ ਹੁੰਦਾ, ਤੁਸੀਂ ਸਾਲ ਦਾ ਉਹ ਭਰਨਾ, ਤਾਂ ਤੁਸੀਂ ਉਹ ਮੈਂਬਰ ਬਣ ਜਾਣਾ। ਫਿਰ ਤੁਹਾਨੂੰ ਸਮੇਂ-ਸਮੇਂ ਦੀਆਂ ਖਬਰਾਂ ਪਤਾ ਲੱਗਦੀਆਂ ਰਹਿੰਦੀਆਂ। ਮੈਂਬਰ ਬਣਨ ਦਾ ਇਹ ਨਹੀਂ ਹੁੰਦਾ ਵੀ ਤੁਸੀਂ ਕੋਈ ਅਹੁਦੇਦਾਰ ਬਣ ਗਏ ਜਾਂ ਚੇਅਰਮੈਨ ਜਾਂ ਕੋਈ ਕੁਰਸੀ ਮਿਲ ਗਈ ਆ। ਉੱਥੇ ਹਜ਼ਾਰਾਂ ਨਹੀਂ, ਲੱਖਾਂ ਮੈਂਬਰ ਹੁੰਦੇ ਆ ਅਲੱਗ-ਅਲੱਗ ਪਾਰਟੀਆਂ ਦੇ। ਤੇ ਮੈਂ ਸਿਰਫ ਪਾਰਟੀ ਨੂੰ ਇਸ ਕਰਕੇ ਪੈਸਾ ਦੇ ਰਿਹਾ ਸੀਗਾ ਵੀ ਸਾਡੇ ਸਾਲ ਦੀ ਮੈਂਬਰਸ਼ਿਪ ਫੀਸ ਆ ਲਓ ਜੀ, ਤਾਂ ਤੁਸੀਂ ਕੰਮ ਕਰੋ, ਡਟ ਕੇ ਕਰੋ। ਜੇ ਕਿਤੇ ਹੋਰ ਕਿਤੇ ਲੋੜ ਪੈ ਜਾਂਦੀ ਆ 100-200 ਪਾਉਂਡ, ਆਪਾਂ ਉਹ ਵੀ ਦੇਣ ਨੂੰ ਤਿਆਰ ਹੁੰਦੇ ਆ। ਹੌਲੀ ਹੌਲੀ ਹੋਇਆ ਇਦਾਂ ਕਿ ਮੈਂ ਉਦੋਂ ਕੰਮ ਕਰਦਾ ਸਕਾਟਲੈਂਡ 'ਚ, ਉਹਨਾਂ ਨੇ ਪਹੁੰਚ ਕੀਤੀ ਕਿ ਅਸੀਂ ਚਾਹੁੰਦੇ ਹਾਂ ਵੀ ਕੋਈ ਨੌਜਵਾਨ ਵੀ ਘੱਟ ਗਿਣਤੀਆਂ 'ਚੋਂ ਆਉਣ, ਕਾਉਂਸਲਰ ਬਣਨ। ਸੋ ਜਿਹੜਾ ਲੋਕਲ ਸਾਡੀ ਪਾਰਟੀ ਸੀ, ਉਹਨਾਂ ਨੇ ਕਾਉਂਸਲਰ ਦੇ ਲਈ ਪੇਸ਼ਕਸ਼ ਕੀਤੀ। ਉਦੋਂ ਮੈਂ ਉਦੋਂ ਕੰਮ 'ਚ ਇੰਨਾ ਮਸਰੂਫ ਸੀ, ਮੈਂ ਕਿਹਾ ਵੀ ਦੇਖੋ, ਇਹ ਸਾਡੇ ਤੋਂ ਨਹੀਂ ਕੰਮ ਕਾਰ ਹੋਣਾ, ਵੀ ਤੁਸੀਂ ਇੱਦਾਂ ਲਵੋ, ਤੁਸੀਂ ਜਿਹੜੇ ਚਾਰ ਪੈਸੇ ਹੋਰ ਲੈਣੇ ਆ, ਵੀ ਤੁਸੀਂ ਡਟ ਕੇ ਪਹਿਰਾ ਦਿਓ, ਆਪਾਂ ਇਹ ਦੇਣ ਨੂੰ ਤਿਆਰ, ਪਰ ਤੁਸੀਂ ਆਪ ਮਿਹਨਤ ਕਰੋ ਵੀ ਇਹਦੇ ਲਈ ਸਮਾਂ ਨਹੀਂ ਹੈਗਾ। ਪਰ ਫਿਰ 4 ਸਾਲ ਬਾਅਦ ਉਦੋਂ 2007 ਦੇ ਵਿੱਚ ਉਹਨਾਂ ਨੇ ਫਿਰ ਪਹੁੰਚ ਕੀਤੀ ਕਿ ਇੱਥੇ ਚੋਣਾਂ ਆ ਰਹੀਆਂ ਆ, ਅਸੀਂ ਚਾਹੁੰਦੇ ਹਾਂ ਵੀ ਤੁਸੀਂ ਸਾਡੇ ਉਮੀਦਵਾਰ ਹੋ, ਅਸੀਂ ਚਾਹੁੰਦੇ ਹਾਂ ਵੀ ਘੱਟ ਗਿਣਤੀ ਉਚੇਚੇ ਤੌਰ 'ਤੇ ਇੱਕ ਪੱਗ ਵਾਲਾ ਵਿਅਕਤੀ ਵੀ ਉੱਥੇ ਕਾਉਂਸਲ ਚੇਂਬਰ 'ਚ ਆਵੇ, ਕਾਉਂਸਲਰ ਬਣੇ। ਉਹ ਕਾਉਂਸਲਰ ਹੁੰਦਾ ਆ, ਇਹ ਨਹੀਂ ਹੁੰਦਾ ਵੀ ਉੱਥੇ ਤੁਸੀਂ ਕੋਈ ਦੁਨੀਆ 'ਤੇ ਰਾਜ ਕਰ ਲੈਣਾ। ਇਹ ਹੁੰਦਾ ਆ ਵੀ ਉੱਥੇ ਲੋਕਾਂ ਦਾ ਕੂੜਾ ਕਰਕਟ ਲੋਕਾਂ ਦਾ ਚੱਕ ਹੋ ਰਿਹਾ ਆ, ਕੋਈ ਜਿਹੜੇ ਟਿੱਬਲ ਟੋਏ ਆ ਸੜਕ ਤੇ, ਕਾਰਪੋਰੇਸ਼ਨ ਦਾ ਜਿਹੜਾ ਕੰਮ ਹੁੰਦਾ।
ਇੱਥੇ ਤਾਂ ਪੰਜਾਬ, ਵੈਸੇ ਮੈਂ ਵਿੱਚ ਰੋਕਣਾ ਚਾਹਾਂਗਾ, ਪੰਜਾਬ ਦੇ ਵਿੱਚ ਚੋਣਾਂ ਆਈਆਂ ਪਿੱਛੇ ਮਿਊਨਿਸਪਲ ਕਾਰਪੋਰੇਸ਼ਨ ਦੀਆਂ। ਇੱਥੇ ਤਾਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਹੀ ਲੋਕੀ ਰੁਪਈਏ ਐ ਸੁੱਟਦੇ ਜਿਵੇਂ ਪਤਾ ਨਹੀਂ ਕੀ ਹੈ, ਕਰੋੜ 1-1 ਕਰੋੜ ਰੁਪਇਆ ਲਾ ਦਿੰਦੇ ਕਿ ਕਰੋੜਾਂ ਤੋਂ ਵੀ ਵੱਧ ਲਾ ਦਿੰਦੇ। ਉੱਥੇ ਵੀ ਇਹ ਹਾਲ ਹੈਗਾ ਕਿ ਨਹੀਂ?
ਤੁਹਾਡੇ ਲਈ ਤਾਂ ਵੀ ਬਹੁਤ ਪੈਸਾ ਆ, ਸਾਡੇ ਤਾਂ ਉੱਥੇ ਸਸਤੇ 'ਚ ਹੀ ਹੋ ਜਾਂਦਾ ਕੰਮ ਸਾਰਾ।
ਸਸਤੇ 'ਚ ਹੋ ਜਾਂਦਾ।
ਉੱਥੇ ਤਾਂ ਇਹ ਦੇਖੋ, ਜਗ੍ਹਾ ਜਗ੍ਹਾ ਦੀ ਹਰ ਇੱਕ ਦੀ ਆਪੋ ਆਪੋ ਰੀਤ ਰਿਵਾਜ ਹੁੰਦੇ, ਹਰ ਇੱਕ ਦੀ ਆਪੋ ਆਪਣੀ ਸੋਚ ਹੁੰਦੀ ਆ। ਪਰ ਜਿਵੇਂ ਮੈਂ ਜ਼ਿਕਰ ਕੀਤਾ ਕਿ ਉਹ ਜਿਹੜਾ ਉੱਥੇ ਕਾਰਪੋਰੇਸ਼ਨ ਦੀਆਂ ਚੋਣਾਂ ਹੁੰਦੀਆਂ, ਉਹ ਹੁੰਦਾ ਪਾਰਟ ਟਾਈਮ ਕੰਮ।
Part time.
Part time ਵੀ ਤੁਸੀਂ ਬਕਾਇਦਾ ਤੁਹਾਨੂੰ ਆਪਣੀ ਹੋਰ ਕੰਮ ਬਰਕਰਾਰ ਰੱਖਣਾ ਪੈਂਦਾ ਆ, ਕਿਉਂਕਿ ਉਹਨਾਂ ਤੁਹਾਡਾ ਚੁੱਲ੍ਹਾ ਨਹੀਂ ਚੱਲਣਾ। ਉਹ ਵੀ ਬਿੱਲ ਤੁਹਾਡੇ ਬਿਜਲੀ ਜਾਂ ਗੈਸ ਦੇ ਉਹ ਤੋਂ ਨਹੀਂ ਭਰਨੇ, ਉਹ ਤੁਹਾਨੂੰ ਕੁਛ ਰਕਮ ਦਿੰਦੇ ਹੁੰਦੇ ਨੇ ਵੀ ਸਾਲ ਦਾ ਵੀ ਜਿਹੜਾ ਥੋੜ੍ਹਾ ਬਹੁਤਾ ਜਿਹੜਾ ਤੁਹਾਡਾ ਖਰਚਾ ਹੁੰਦਾ, ਬਾਕੀ ਤੁਸੀਂ ਹੋਰ ਜਾਂ ਤਾਂ ਤੁਸੀਂ ਹੁੰਦੇ ਆ ਸੇਵਾ ਮੁਕਤ, ਰਿਟਾਇਰਡ ਆ, ਤਾਂ ਤੁਸੀਂ ਉਹ ਜ਼ਿਆਦਾਤਰ ਜਿਹੜੇ ਕਾਉਂਸਲਰ ਉੱਥੇ ਹੁੰਦੇ ਨੇ ਉਹ ਸੇਵਾ ਮੁਕਤ ਹੁੰਦੇ ਨੇ। ਪਰ ਉਹ ਚਾਹੁੰਦੇ ਸੀਗੇ ਵੀ ਦੇਖੋ ਸਾਡੇ ਬਜ਼ੁਰਗ ਜ਼ਿਆਦਾ ਆ, ਵੀ ਅਸੀਂ ਚਾਹੁੰਦੇ ਆ ਵੀ ਕੋਈ ਨਾ ਕੋਈ ਨੌਜਵਾਨ ਮੁਟਿਆਰਾਂ ਉਹ ਵੀ ਆਉਣ ਤਾਂ ਨਾਲੇ ਘੱਟ ਗਿਣਤੀਆਂ ਦੇ।
ਯੰਗਸਟਰ
ਸੋ ਉਦੋਂ ਮੈਂ ਆਪਣੇ ਘਰਵਾਲੀ ਨਾਲ, ਮਾਤਾ ਪਿਤਾ ਸਾਰਿਆਂ ਨਾਲ ਸਲਾਹ ਮਸ਼ਵਰਾ ਕੀਤਾ। ਉਹ ਕਹਿੰਦੇ ਚਲੋ ਇਹ ਯੋਗਦਾਨ ਪਾਉਣ ਨੂੰ ਆਪਣੇ ਸਮਾਜ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਇਹ ਵਡਮੁੱਲਾ ਮੌਕਾ ਹੈਗਾ ਆ। ਤਾਂ ਤਦੀ ਮੈਂ ਉਮੀਦਵਾਰ ਬਣ ਗਿਆ। ਹਾਲਾਂਕਿ ਉਦੋਂ ਲੇਬਰ ਪਾਰਟੀ ਦਾ ਗ੍ਰਾਫ ਕਾਫੀ ਡਿੱਗ ਚੁੱਕਾ ਸੀਗਾ। 2007 'ਚ ਲੱਗਦਾ ਸੀਗਾ ਕਿ ਕਾਉਂਸਲ ਹਾਰਨੀ ਆ ਤੇ ਹੌਲੀ ਹੌਲੀ ਸਰਕਾਰ ਵੀ ਸ਼ਾਇਦ ਕੁਝ ਸਮੇਂ 'ਚ ਬਰਖਾਸਤ ਹੋ ਜਾਵੇ। ਉਹ ਹੋਇਆ ਵੀ ਇੱਦਾਂ ਹੀ, ਉਹ ਮੈਂ ਖੜ੍ਹ ਗਿਆ, ਸਾਡੀ ਪਾਰਟੀ ਹਾਰ ਗਈ, ਪਰ ਇਹ ਨਾਚੀਜ਼ ਨੂੰ ਉਸ ਵਾਰਡ ਦੇ ਲੋਕਾਂ ਨੇ ਚੁਣ ਲਿਆ। ਸੋ ਮੈਂ ਕਾਉਂਸਲਰ ਬਣ ਗਿਆ। ਇਹ ਹੌਲੀ ਹੌਲੀ ਫਿਰ ਉਸ ਤੋਂ ਜਦੋਂ ਮੈਂ ਉੱਥੇ ਕਾਉਂਸਲ ਚੇਂਬਰ ਦੇ ਵਿੱਚ ਜਾਂਦਾ ਸੀ, ਉੱਥੇ ਜਿਹੜਾ ਲੋਕਾਂ ਦੇ ਨਾਲ ਜੋ ਗੱਲ ਕਰਨ ਦਾ ਜਿਹੜਾ ਤਰੀਕਾ ਸੀ, ਜਿਹਨੂੰ ਆਪਾਂ ਡਿਬੇਟਿੰਗ ਸਟਾਈਲ ਕਹਿੰਦੇ ਆ, ਕਿਸੇ ਨੂੰ ਜਵਾਬਦੇਹ ਬਣਾਉਣਾ, ਕੋਈ ਜਿਹੜੇ ਕਾਉਂਸਲਰ ਆ ਉਹ ਕਾਉਂਸਲ ਦਾ ਲੀਡਰ ਆ, ਜਿਹਨੂੰ ਇੱਥੇ ਮੇਅਰ ਵੀ ਆਪਾਂ ਉਹਨੂੰ ਜਵਾਬਦੇਹ ਬਣਾਉਣਾ ਵਿਅਕਤੀ ਨੂੰ। ਉਹ ਤਾਂ ਦੇਖੋ ਜੇ ਤੁਸੀਂ ਪੜ੍ਹਨ ਲਿਖਣ ਦਾ ਤੁਹਾਨੂੰ ਸ਼ੌਂਕ ਆ, ਤੁਸੀਂ ਪੜ੍ਹ ਲਿਖ ਕੇ ਜਿਹੜੇ ਅੰਕੜਿਆਂ ਦੇ ਮੁਤਾਬਕ ਤੁਸੀਂ ਬੰਦੇ ਨੂੰ ਐਨ ਉੱਥੇ ਸਿੱਧਾ ਕਰ ਸਕਦੇ ਆ ਵੀ ਆਹ ਤੁਸੀਂ ਕਰ ਰਹੇ, ਆਹ ਨਹੀਂ ਕਰ ਰਹੇ। ਸੋ ਉਹ ਰਿਪੋਰਟਾਂ ਮੈਂ ਪੜ੍ਹ ਕੇ ਆਉਂਦਾ ਸੀਗਾ। ਤਹਿ ਲਾਉਣ 'ਚ ਤੁਹਾਨੂੰ ਵਿਅਕਤੀ ਨੂੰ ਜ਼ਿਆਦਾ ਚਿਰ ਨਹੀਂ ਲੱਗਦਾ ਜੇ ਤੁਸੀਂ ਐਨ ਪਹਿਲਾਂ ਆਪਣਾ ਸਾਰੀ ਖੋਜ ਪੜਤਾਲ ਕੀਤੀ ਹੋਵੇ। ਉਹਦੇ ਮੁਤਾਬਕ ਪਾਰਟੀ ਜਿਹੜੇ ਹੋਰ ਸੀਗੇ ਕਾਉਂਸਲਰ, ਉਹਨਾਂ ਨੂੰ ਚੰਗਾ ਲੱਗਾ, ਪਾਰਟੀ ਨੂੰ ਚੰਗਾ ਲੱਗਾ। ਉਹ 2 ਸਾਲ ਬਾਅਦ ਉਹਨਾਂ ਨੇ ਕਿਹਾ ਵੀ ਦੇਖੋ ਸਾਡੇ ਚੇਅਰਮੈਨ ਬਣ ਜਾਓ, ਉਹ ਮੈਂ ਪਾਰਟੀ ਦਾ ਚੇਅਰਮੈਨ ਬਣ ਗਿਆ। ਫਿਰ ਜਦੋਂ 2011 'ਚ ਉੱਥੇ ਚੋਣਾਂ ਹੋਣੀਆਂ ਸੀ ਕਾਉਂਸਲ ਦੀਆਂ, ਹਰ 4 ਸਾਲਾਂ ਬਾਅਦ ਹੁੰਦੀਆਂ, ਉਹ ਕਹਿੰਦੇ ਵੀ ਸਾਡਾ ਮੇਅਰ ਦਾ ਉਮੀਦਵਾਰ ਅਸੀਂ ਚਾਹੁੰਦੇ ਹਾਂ ਵੀ ਤਨਮਨਜੀਤ ਢੇਸੀ ਨੂੰ। ਉਹ ਐਤਕੀ ਹੋਇਆ 2011 'ਚ ਇੱਦਾਂ ਵੀ ਅਸੀਂ ਜਿੱਤ ਵੀ ਗਏ ਤਾਂ ਮੇਅਰ ਬਣ ਗਿਆ।
ਮੇਅਰ ਬਣ ਗਿਆ।
ਹੌਲੀ ਹੌਲੀ ਇੱਦਾਂ ਹੀ ਜਿਹੜਾ ਜੇ ਕਹਿ ਲਓ ਵੀ ਉਹਨਾਂ ਨੂੰ ਮੇਰਾ ਕੰਮ ਪਸੰਦ ਆਇਆ, ਤਾਂ ਮੈਨੂੰ ਜੋ ਮੈਨੂੰ ਖਿੱਚ ਪੈਂਦੀ ਸੀਗੀ ਕਾਰੋਬਾਰ 'ਚ, ਬਿਜ਼ਨਸ ਦੇ ਵਿੱਚ, ਉਹ ਇੰਨੀ ਨਹੀਂ ਪੈ ਰਹੀ ਸੀ ਜਿੰਨੀ ਲੋਕ ਸੇਵਾ ਦੇ ਵਿੱਚ ਤੁਸੀਂ ਲੋਕਾਂ 'ਚ ਵਿਚਰਦੇ ਆ, ਲੋਕਾਂ ਦਾ ਹੱਲ ਚੀਜ਼ਾਂ ਦਾ ਕੱਢਦੇ ਆ, ਜੋ ਪਿਆਰ ਉਹਨਾਂ ਤੋਂ ਮਿਲ ਰਿਹਾ ਸੀਗਾ, ਉਹ ਇਹ ਸਮਝਾਉਣਾ ਮੁਸ਼ਕਿਲ ਹੋ ਜਾਂਦਾ। ਇਹ ਜੋ ਤੁਹਾਨੂੰ ਸਵਾਦ ਕਿਸੇ ਚੀਜ਼ ਦਾ ਮਿਲਦਾ ਹੁੰਦਾ ਨਾ, ਜੋ ਸੰਤੁਸ਼ਟੀ ਉਸ ਚੀਜ਼ ਤੋਂ, ਉਹ ਜੋ ਤੁਹਾਨੂੰ ਇੱਥੋਂ ਮਿਲ ਰਹੀ ਆ, ਮੇਰੇ ਵਰਗੇ ਨੂੰ ਸਵਾਲ ਜਵਾਬ ਕਰਨ 'ਚ ਜਾਂ ਇਹ ਕਰਨ 'ਚ, ਉਹ ਸਵਾਦ ਤੁਹਾਨੂੰ ਹੀ ਪਤਾ ਆ ਵੀ ਤੁਸੀਂ ਕੀ ਕਰ ਰਹੇ ਆ, ਕਿਉਂ ਤੁਹਾਨੂੰ ਇਹ ਪੇਸ਼ਾ ਚੰਗਾ ਲੱਗ ਰਿਹਾ। ਉਹ ਤੇ ਇੱਦਾਂ ਹੀ ਹੌਲੀ ਹੌਲੀ ਕਰਦੇ ਕਰਾਉਂਦੇ 2017 'ਚ ਉੱਥੇ ਚੋਣ ਹੋਈ। ਪ੍ਰਧਾਨ ਮੰਤਰੀ ਜੋ ਮੌਕੇ ਦੀ ਕੰਜ਼ਰਵੇਟਿਵ ਸਰਕਾਰ ਦੀ ਸੀ, ਟਰੇਜ਼ਾ ਮੇ, ਪ੍ਰਧਾਨ ਮੰਤਰੀ ਨੇ ਕਿਹਾ ਵੀ ਅਸੀਂ ਚੋਣਾਂ ਕਰਾਉਣੀਆਂ ਅਚਨਚੇਤ ਹੀ।
ਅੱਛਾ, ਪ੍ਰਧਾਨ ਮੰਤਰੀ ਨੇ ਆਪ ਹੀ ਕਹਿ
ਹਾਂ, 2017 ਚ ਮੈਂ ਆਪਣਾ ਨਾਮ ਉੱਥੇ ਲੇਬਰ ਪਾਰਟੀ ਨੂੰ ਭਰਿਆ ਵੀ ਜੋ ਸਲੋ ਇਲਾਕੇ ਤੋਂ ਮੈਂਬਰ ਆਫ ਪਾਰਲੀਮੈਂਟ ਦੇ ਲਈ।
100 ਤੋਂ ਵੱਧ ਵਿਅਕਤੀਆਂ ਨੇ ਆਪਣਾ ਨਾਮ ਭਰਿਆ ਸੀਗਾ। ਪਾਰਟੀ ਨੇ ਕਰ ਕਰਾ ਕੇ ਜਿੰਨੇ ਵੀ ਮੁੱਖ ਅਹੁਦੇਦਾਰਾਂ ਨੇ, ਉਹਨਾਂ ਨੇ ਇੰਟਰਵਿਊਆਂ ਬਕਾਇਦਾ ਕੀਤੀਆਂ ਹਰ ਇੱਕ ਦੀਆਂ, ਤਾਂ ਮੈਨੂੰ ਆਪਣਾ ਉਮੀਦਵਾਰ ਉਹਨਾਂ ਨੇ ਚੁਣ ਲਿਆ। ਤਾਂ ਸਲੋ ਦੇ ਨਗਰ ਨਿਵਾਸੀਆਂ ਦਾ ਮੈਂ ਬਹੁਤ ਬਹੁਤ ਰਿਣੀ ਆ, ਉਹਨਾਂ ਨੇ ਆਪਾਂ ਨੂੰ ਵੱਡੇ ਫਰਕ ਨਾਲ, 17,000 ਦੇ ਫਰਕ ਨਾਲ ਜਿਤਾ ਕੇ ਤੇ ਪਾਰਲੀਮੈਂਟ 'ਚ ਭੇਜਤਾ। ਤੇ ਇਹ ਇਹੋ ਜਿਹਾ ਇਹ ਜਿਹੜੀ ਸਿਲਸਿਲਾ ਇਦਾਂ ਹੋਇਆ, ਤਾਂ ਇਹ ਕਦੀ ਮੈਂ ਸੋਚਿਆ ਨਹੀਂ ਸੀ ਮੈਂ ਉੱਥੇ ਖੜਨਾ ਪਾਰਲੀਮੈਂਟ 'ਚ। ਇਹ ਤਾਂ ਪਰਮਾਤਮਾ ਹੀ ਉੱਥੇ ਖਿੱਚ ਧੂ ਕੇ ਲੈ ਗਿਆ ਕਿਸ ਤਰ੍ਹਾਂ।
ਇੱਕ ਤੁਸੀਂ ਗੱਲ ਕਹੀ ਵੀ ਤੁਸੀਂ ਉੱਥੋਂ ਉਮੀਦਵਾਰ ਬਣੇ ਤੇ ਉੱਥੋਂ ਜਿੱਤ ਗਏ। ਉੱਥੇ ਜ਼ਿਆਦਾਤਰ ਜਿਹੜੀ ਵੋਟਰ ਸੀਗੇ ਉਹ ਗੋਰੇ ਸੀ, ਪੰਜਾਬੀ ਸੀ ਕਿ ਚੱਕਰ ਕੀ ਸੀ? ਕਿਉਂਕਿ ਕਈ ਵਾਰੀ ਲੋਕੀ ਇਹ ਵੀ ਕਹਿ ਦਿੰਦੇ ਨੇ ਵੀ ਇਹ ਸ਼ਾਇਦ ਤਾਂ ਜਿੱਤ ਗਿਆ ਵੀ ਉੱਥੇ ਜ਼ਿਆਦਾਤਰ ਸਰਦਾਰ ਹੋਣੇ ਆ, ਇਹ ਸ਼ਾਇਦ ਤਾਂ ਜ਼ਿਆਦਾ ਜਿੱਤ ਗਿਆ ਵੀ ਉੱਥੇ ਜ਼ਿਆਦਾਤਰ ਪੰਜਾਬੀ ਹੋਣੇ।
ਦੇਖੋ, ਯੂਕੇ ਦੇ ਵਿੱਚ ਤਾਂ ਜਿਹੜੇ ਸਿੱਖਾਂ ਦੀ ਆਬਾਦੀ ਸਿਰਫ 1% ਆ।
1%?
1%।
ਮਤਲਬ ਗੋਰਿਆਂ ਨੇ ਵੋਟਾਂ ਪਾਈਆਂ ਤੁਹਾਨੂੰ।
ਦੇਖੋ, ਇਹ 'ਚ ਕੋਈ ਸ਼ੱਕ ਨਹੀਂ ਗੀ ਕਿ ਜੇ ਮੈਂ ਬਣਿਆ ਆ, ਉਹਦੇ ਵਿੱਚ ਜਿਹੜਾ ਸਲੋ ਦਾ ਭਾਈਚਾਰਾ ਬਹੁਤ ਰਲਿਆ ਮਿਲਿਆ, ਉਹ 'ਚ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਗੈਰ ਪੰਜਾਬੀ ਨੇ, ਗੈਰ ਸਿੱਖ ਨੇ, ਗੈਰ ਇੰਡੀਅਨ ਨੇ। ਇੰਡੀਅਨ ਭਾਈਚਾਰਾ ਜੇ ਕੁੱਲ ਆ, ਸਲੋ 'ਚ ਤਾਂ ਵੀ ਤਾਦਾਦ ਜ਼ਿਆਦਾ ਆ, ਕਿਉਂਕਿ ਉਹ 17%। ਸੋ 17% ਜਿਹੜੇ ਨੇ ਉਹ ਇੰਡੀਆ ਪਿਛੋਕੜ ਦੇ ਨਾਲ ਸੰਬੰਧ ਰੱਖਦੇ ਨੇ। ਪੰਜਾਬੀਆਂ ਦੀ ਕਾਫੀ ਗਿਣਤੀ ਆ ਉਹਨਾਂ ਦੇ ਵਿੱਚ ਵਿੱਚ, ਪਰ ਜੇ ਜ਼ਿਆਦਾਤਰ ਤਾਂ ਇਹ 'ਚ ਕੋਈ ਸ਼ੱਕ ਨਹੀਂ ਕਿ ਹੋਰ ਦੇਸ਼ਾਂ ਦੇ, ਉਹ ਖਾਸ ਤੌਰ 'ਤੇ ਜਿਹੜੇ ਉੱਥੇ ਦੇ ਜੰਮਪਲ ਜਿਹੜੇ ਗੋਰੇ ਨੇ ਉਹ ਨੇ। ਉੱਥੇ 100 ਤੋਂ ਵੱਧ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ। ਸਲੋ ਸ਼ਹਿਰ ਇੱਦਾਂ ਆ ਵੀ ਉਹ 'ਚ ਅਲੱਗ-ਅਲੱਗ ਪਾਸਿਓਂ ਆਇਆ, ਚਾਹੇ ਉਹ ਇੰਡੀਆ, ਪਾਕਿਸਤਾਨ, ਕੋਈ ਬੰਗਲਾਦੇਸ਼ ਤੋਂ, ਕੋਈ ਸ੍ਰੀਲੰਕਾ ਤੋਂ, ਕੋਈ ਕੈਰੇਬੀਅਨ ਤੋਂ, ਕੋਈ ਅਫਰੀਕਾ ਦੇ ਦੇਸ਼ਾਂ ਤੋਂ, ਕੋਈ ਲੈਟਿਨ ਅਮਰੀਕਾ ਤੋਂ, ਕੋਈ ਕਿਤਿਓਂ, ਕੋਈ ਕਿਤਿਓਂ।
100 ਤੋਂ ਵੱਧ
ਸੋ ਹਰ ਪੱਖੋਂ ਜਿਹੜੇ ਤੁਹਾਨੂੰ ਗਿਆਨ ਹੁੰਦਾ। ਤਦੀ ਤਾਂ ਇਹ ਕਾਰਨ ਆ ਕਿ ਜਦੋਂ ਮੈਂ ਉੱਥੇ ਪਾਰਲੀਮੈਂਟ ਦੇ ਵਿੱਚ ਬੋਲਦਾ ਵੀ ਹੁੰਦਾ, ਵਿਦੇਸ਼ੀ ਮਾਮਲਿਆਂ ਦੇ ਬਾਰੇ ਤੁਹਾਨੂੰ ਜਾਣਕਾਰੀ ਪ੍ਰਾਪਤ ਕਰਨੀ ਤਾਂ ਉਹਦੇ ਬਾਰੇ ਫਿਰ ਆਪਣੇ ਵਿਚਾਰ ਪੇਸ਼ ਕਰਨੇ ਬਹੁਤ ਜ਼ਰੂਰੀ ਨੇ, ਕਿਉਂਕਿ ਉਹ ਲੋਕਾਂ ਦੀ ਵੀ ਮੰਗ ਹੁੰਦੀ ਹੈ। ਜੇ ਕਿਤੇ ਕੁਝ ਅਣਸੁਖਾਵੀਂ ਘਟਨਾ ਵਾਪਰ ਜਾਵੇ ਜਾਂ ਮਨੁੱਖੀ ਅਧਿਕਾਰਾਂ ਦੀ ਕੋਈ ਗੱਲ ਹੋਵੇ, ਉਹ ਤਾਂ ਕੁਦਰਤੀ ਆ ਕਿ ਮੈਂ ਉਹਨਾਂ ਦੇ ਬਾਰੇ ਪੜ੍ਹ ਲਿਖ ਕੇ ਤਾਂ ਫਿਰ ਉੱਥੇ ਪਾਰਲੀਮੈਂਟ ਦੇ ਵਿੱਚ ਆਪਣੇ ਵਿਚਾਰ ਪੇਸ਼ ਕਰਨੇ ਆ। ਪੰਜਾਬੀਆਂ ਦੇ ਜਿਹੜੇ ਮਸਲੇ ਹੁੰਦੇ, ਤਦੀ ਤਾਂ ਮੈਂ ਬਾਰ-ਬਾਰ ਉੱਥੇ ਬੋਲਦਾ ਰਹਿੰਦਾ, ਚਾਹੇ ਤੁਹਾਡੇ ਕਿਸਾਨ ਮੋਰਚੇ ਬਾਰੇ ਸੀਗਾ ਇੱਥੇ, ਚਾਹੇ ਕੋਈ ਹੋਰ ਮਨੁੱਖੀ ਅਧਿਕਾਰਾਂ ਦੀ ਇੱਥੇ ਗੱਲ ਹੁੰਦੀ ਆ।
ਤੁਹਾਡੀ ਯਾਦ ਆ, ਤੁਸੀਂ ਮੇਰੇ ਹਿਸਾਬ ਨਾਲ 3 ਜਾਂ 4 ਸਾਲ ਪੁਰਾਣੀ ਆ, ਤੁਸੀਂ ਪਾਰਲੀਮੈਂਟ 'ਚ ਖੜੇ ਹੋ ਰਹੇ ਸੀ ਤੇ ਤੁਸੀਂ ਦਸਤਾਰ ਬਾਰੇ ਗੱਲ ਕਰ ਰਹੇ ਸੀ ਵੀ ਇਹ ਟਾਵਲ ਤੋਂ ਲੋਕੀ ਸਾਨੂੰ ਇਹ ਵੀ ਕਹਿ ਦਿੰਦੇ ਵੀ ਸਿਰ ਤੇ ਟਾਵਲ ਬੰਨਿਆ। ਮੈਨੂੰ ਯਾਦ ਆ ਵੀਡੀਓ।
ਜੀ, ਉਹ ਤਾਂ 2019 ਚ ਸੀ, ਉਦੋਂ ਨਵਾਂ ਨਵਾਂ ਪ੍ਰਧਾਨ ਮੰਤਰੀ ਬਣਿਆ ਸੀਗਾ ਬੋਰਿਸ ਜੌਨਸਨ, ਮੈਨੂੰ ਹਜੇ ਵੀ ਚੇਤੇ ਆ।
ਬੋਰਿਸ ਜੌਨਸਨ।
ਦੇਖੋ, ਤਕਰੀਰਾਂ ਤਾਂ ਭਾਸ਼ਣ ਤਾਂ ਮੈਂ ਕਈ ਕੀਤੇ ਆ, ਪਰ ਉਹ ਇਸ ਤਰੀਕੇ ਨਾਲ ਲੋਕਾਂ ਨੂੰ ਪਸੰਦ ਆਈ ਵੀ ਕਦੀ ਅੰਦਾਜ਼ਾ ਨਹੀਂ ਸੀ ਮੈਨੂੰ ਵੀ ਇਦਾਂ ਹੋ ਜਾਣਾ ਆ। ਉਹ ਤਾਂ ਅਰਬਾਂ ਉਹਦੇ ਵਿਊਜ਼ ਹੋਏ, ਚਾਹੇ YouTube ਤੇ ਇੱਧਰ ਉੱਧਰ ਸਾਰੇ ਚੈਨਲਾਂ ਤੇ। ਉਹ ਮੈਨੂੰ ਲੱਗਦਾ ਲੋਕਾਂ ਨੂੰ ਕਈ ਕਾਰਨ ਉਹਦੇ ਬਣ ਗਏ ਜਿਹਦੇ ਕਰਕੇ ਲੋਕਾਂ ਨੇ ਉਹਨੂੰ ਪਸੰਦ ਕੀਤਾ। ਉਹਦੇ ਵਿੱਚ ਕਈ ਅਲੱਗ-ਅਲੱਗ ਚੀਜ਼ਾਂ ਦਾ ਸੁਮੇਲ ਹੋਇਆ।
ਹੈਗਾ ਤਾਂ ਮੈਂ ਵੀ ਬਹੁਤ ਸੋਚ ਸਮਝ ਕੇ ਬੋਲਿਆ ਸੀਗਾ। ਨਵਾਂ ਨਵਾਂ ਪ੍ਰਧਾਨ ਮੰਤਰੀ, ਉਹ ਬਾਈ ਚਾਂਸ ਮੇਰਾ ਨੰਬਰ ਆ ਗਿਆ, ਕਿਉਂਕਿ 15 ਵਿਅਕਤੀ ਇਹੋ ਜਿਹੇ ਹੁੰਦੇ ਨੇ ਜਿਹੜੇ ਹਰ ਹਫ਼ਤੇ ਚੁਣੇ ਜਾਂਦੇ ਨੇ ਵੀ ਤੁਸੀਂ ਪ੍ਰਧਾਨ ਮੰਤਰੀ ਨੂੰ ਸਿੱਧਾ ਸਵਾਲ ਕਰ ਸਕਦੇ ਹੋ ਬਿਨਾਂ ਕਿਸੇ ਰੋਕ ਟੋਕ ਤੋਂ। ਤਾਂ ਉਹ ਜਦੋਂ ਮੇਰਾ ਸਵਾਲ ਆ, ਮੈਂ ਸੋਚਿਆ ਫਿਰ ਕੀ ਕਰਨਾ। ਉਹ ਉਦੋਂ ਪ੍ਰਧਾਨ ਮੰਤਰੀ ਐਨ ਸਿਖਰਾਂ ਤੇ, ਕਿਉਂਕਿ ਨਵਾਂ ਨਵਾਂ ਬਣਿਆ ਸੀ, ਮੈਨੂੰ ਲੱਗਦਾ ਉਹਨੂੰ ਅੰਦਾਜ਼ਾ ਵੀ ਨਹੀਂ ਹੋਣਾ ਵੀ ਕਿਹੜਾ ਬੰਬ ਉੱਤੇ ਡਿੱਗਣ ਲੱਗਾ ਆ। ਉਹ ਮੈਨੂੰ ਗੁੱਸਾ ਕਾਫੀ ਸਮੇਂ ਤੋਂ ਇਸ ਚੀਜ਼ ਤੇ ਸੀ ਵੀ ਉਹਨਾਂ ਦੇ ਕਈ ਜਿਹੜੇ ਬਹੁਤ ਹੀ ਘਿਨਾਉਣੇ ਜਿਹੜੇ ਸ਼ਬਦਾਵਲੀ ਉਹਨਾਂ ਨੇ ਵਰਤੀ, ਖਾਸ ਤੌਰ ਤੇ ਮੁਸਲਿਮ ਔਰਤਾਂ ਦੇ ਲਈ, ਹੋਰ ਵੀ ਕਈ ਨਸਲਵਾਦੀ ਜੋ ਉਹਨਾਂ ਦੀਆਂ ਗੱਲਾਂ ਜੋ ਮੈਨੂੰ ਨਹੀਂ ਪਸੰਦ ਸੀ। ਸਾਲ ਹੋ ਗਿਆ ਸੀ ਮਾਫੀ ਵੀ ਮਾਫੀ ਮੰਗੋ, ਮਾਫੀ ਮੰਗੋ। ਉਹ ਉਹਨਾਂ ਦੇ ਕਹਿੰਦੇ ਹੁੰਦੇ ਕੰਨੀ ਜੂੰ ਨਹੀਂ ਸਰਕਦੀ ਸੀ। ਤਾਂ ਉਦੋਂ ਵਿਦੇਸ਼ ਮੰਤਰੀ ਵੀ ਰਹਿ ਚੁੱਕੇ ਸੀ ਹੋਰ। ਸੋ ਜਦੋਂ ਮੇਰਾ ਨੰਬਰ ਆ ਗਿਆ, ਮੈਂ ਸੋਚਿਆ ਵੀ ਹੁਣ ਇਹ ਬੰਦੇ ਨੂੰ ਮੈਂ ਕਟਹਿਰੇ 'ਚ ਖੜਾ ਕਰਨਾ। ਚਾਹੇ ਦੇਖੋ, ਸਾਡੇ ਜਿਹੜਾ ਬਰਤਾਨਵੀ ਪਾਰਲੀਮੈਂਟ ਦਾ ਸਭ ਤੋਂ ਵਧੀਆ ਗੱਲਾਂ 'ਚੋਂ ਇੱਕ ਗੱਲ ਇਹ ਆ ਵੀ ਤੁਸੀਂ ਚਾਹੇ ਉਹ ਦੇਸ਼ ਦਾ ਸਭ ਤੋਂ ਤਾਕਤਵਰ ਵਿਅਕਤੀ ਆ, ਤੁਸੀਂ ਉਸ ਨੂੰ ਜਵਾਬਦੇਹ ਬਣਾ ਸਕਦੇ ਆ।
ਸਵਾਲ ਪੁੱਛ ਸਕਦੇ।
ਸਿੱਧਾ ਹੀ ਜਦੋਂ ਮੇਰਾ ਨਾਮ ਆ, ਮੈਂ ਉਹ ਸੁਮੇਲ ਕਈ ਗੱਲਾਂ ਦਾ ਇਹ ਹੋ ਗਿਆ ਵੀ ਮੈਂ ਕਿਹਾ ਵੀ ਜਿਹੜਾ ਮੇਰਾ ਆਪਣਾ ਸੀਗਾ ਜ਼ਿੰਦਗੀ ਦਾ ਤਜਰਬਾ, ਉਹ 'ਚ ਮੈਨੂੰ ਦੇਖਣਾ ਚ ਆਇਆ ਸੀਗਾ ਵੀ ਕਈਆਂ ਨੇ ਸਾਨੂੰ ਸਾਡੀ ਪਹਿਚਾਣ ਕਰਕੇ ਹੀ, ਮੈਂ ਕਿਹਾ ਕਈ ਸਾਨੂੰ ਤਾਲਿਬਾਨ ਕਹਿੰਦੇ ਨੇ, ਕੋਈ ਕਹਿੰਦੇ ਨੇ ਵੀ ਲੈ ਲਓ ਇਹ ਤੌਲੀਆ ਸਿਰ ਤੇ ਬੰਨਿਆ ਆ, ਕੋਈ ਇੱਥੇ ਕਹਿੰਦੇ ਵੀ ਪਤਾ ਨਹੀਂ ਕਿਹੜੇ ਦੇਸ਼ ਚੋਂ ਆਏ, ਕਿੱਦਾਂ ਆ, ਕੀ ਆ। ਉਹ ਵੀ ਮੈਂ ਉਹ ਸ਼ੁਰੂਆਤ ਉਸ ਗੱਲ ਤੋਂ ਕੀਤੀ ਵੀ ਜਿਹੜਾ ਆਪਣੀ ਜ਼ਿੰਦਗੀ ਦੇ ਤਜਰਬੇ ਆ। ਪਰ ਮੈਂ ਕਿਹਾ ਇਹ ਜੋ ਚਾਹੇ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਚਾਹੇ ਇੱਥੇ ਦਾ ਕੋਈ ਐਮਪੀ ਹੋਵੇ, ਉਸ ਨੂੰ ਹੱਕ ਨਹੀਂਗਾ ਵੀ ਉਹ ਮਾੜੀ ਸ਼ਬਦਾਵਲੀ ਸਾਡੇ ਖਿਲਾਫ ਜਾਂ ਕਿਸੇ ਹੋਰ ਦੇ ਖਿਲਾਫ, ਚਾਹੇ ਉਹ ਮੁਸਲਮਾਨ ਔਰਤਾਂ ਹੋਣ ਜਾਂ ਹੋਰ, ਉਹਨਾਂ ਦੇ ਖਿਲਾਫ ਵਰਤੇ। ਇਹਦੇ ਪਸੰਦ ਇਸ ਤਕਰੀਰ ਦੇ ਮੈਨੂੰ ਲੱਗਦਾ ਉਹ ਕਾਰਨ ਇਹ ਵੀ ਸੀਗਾ ਵੀ ਇੱਕ ਬੰਦਾ ਔਰਤਾਂ ਦੇ ਹੱਕਾਂ ਲਈ ਲੜ ਰਿਹਾ ਆ, ਇੱਕ ਸਿੱਖ ਕਿਸੇ ਹੋਰ ਜਿਹੜੇ ਫਿਰਕੇ ਦੇ ਲੋਕਾਂ ਦੇ ਲਈ ਲੜ ਰਿਹਾ ਆ। ਜਿਵੇਂ ਹੁਣ ਆਪਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਗੱਲ ਕਰੀਏ, ਉਹਨਾਂ ਦੀ 350ਵੀਂ ਸ਼ਹਾਦਤ ਦੀ ਵਰ੍ਹੇਗੰਢ ਆਪਾਂ ਮਨਾਉਣ ਜਾ ਰਹੇ ਹਾਂ। ਉਹ ਉਹਨਾਂ ਦੀ ਕੁਰਬਾਨੀ ਦੀ ਅਹਿਮੀਅਤ ਇਹ ਆ ਕਿ ਉਹ ਸਿੱਖਾਂ ਦੇ ਲਈ ਨਹੀਂ ਕੁਰਬਾਨੀ ਦੇ, ਉਹਨਾਂ ਨੇ ਜੋ ਉਸ ਵੇਲੇ ਕਸ਼ਮੀਰੀ ਪੰਡਿਤ ਸੀ, ਉਹ ਕਿਸੇ ਹੋਰ ਧਰਮ ਦੇ ਲਈ।